ਇਹ ਗੱਡੀ ਦਾ ਨੰਬਰ ਹੈਗਾ ਜੀ TN 26 BC 8711 ਇਹ ਗੱਡੀਆਂ ਦੇ ਟੈਂਡਰ ਕੈਨਸਲ ਕਰਕੇ ਬਈ ਤੇ ਇਹਨਾਂ ਨੂੰ ਬਾਹਰ ਕੱਢਿਆ ਜਾਵੇ ਨਾਲੇ ਇਹਨਾਂ ਦੇ ਪਰਚਾ ਦਿੱਤਾ ਜਾਵੇ ਆਹ ਖੜੀਏ ਦੇਖ ਲਓ ਇਸ ਸਿਲੰਡਰ ਵਾਲੀ ਗੱਡੀ ਜਿਹਨੇ ਸਿਲੰਡਰਾਂ ਖਾਤਰ ਉਹ ਢਾਬੇ ਜਵਾਨਾ ਸਾਹਮਣੇ ਉਹ ਢਾਬਾ ਜੀ ਵਿੱਚ ਚੱਲੀ ਜਾਂਦਾ ਕਿਦੇ ਜਿੰਦਗੀ ਦੇ ਬੰਦੇ ਨੇ ਢਾਬੇ ਤੋਂ ਰੋਟੀ ਖਾਧੀ ਹੋਵੇ ਕੋਈ ਇੱਕ ਬੰਦਾ ਕਹਿੰਦੀ ਵੀ ਸੇ ਰੋਟੀ ਖਾਧੀ ਆ ਹਸਾਰ ਦੀ ਗੱਡੀ ਆਈ ਹੋਈ ਐ ਸਿਲੰਡਰ ਲੈਣ ਗੱਡੀ ਹੈ ਜੀ ਆ ਇਹਦਾ ਨੰਬਰ ਆ ਸਾਡੀ ਰਿਫੈਂਡਰੀ ਵਾਲੇ ਅਫਸਰਾਂ ਨੂੰ ਵੀ ਇਹ ਗੱਡੀਆਂ ਨੂੰ ਬਾਹਰ ਕੱਢਿਆ ਜਾਵੇ ਜੀ ਇਹਨਾਂ ਦੇ ਟੈਂਡਰ ਰੈੱਡ ਕੀਤੇ ਜਾਣ। ਓਏ ਕਾਹ ਵੱਡੀ ਖੜੀ ਆ ਉਹ ਸਾਹਮਣੇ ਨੌਰਾ ਬਾਈ ਜੀ। ਜਿਹੜਾ ਚੱਲਦਾ। ਇਹ ਬੰਦੇ ਮੈਨੂੰ ਦੇਖ ਕੇ ਭੱਜੇ ਆ ਆ ਗੱਡੀ ਵਾਲੇ। ਮੈਂ ਅਮਨਦੀਪ ਸ਼ਰਮਾ ਬਾਈ ਤਲਵੰਡੀ ਸਾਹਿਬੋਂ। ਭਾਈ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਜੀ ਵੀ ਇੱਥੇ ਗਲਾਸ ਸਿਲੰਡਰ ਨਿਕਲਦੇ ਆ ਜੀ ਠੀਕ ਹੈ। ਦੇਖੋ ਜੀ ਆ ਟੱਬਾ ਫੇਰ ਚੱਲ ਪਿਆ। ਦੇਖੋ ਲੈਟਾ ਚੱਲੀ ਜਾਂਦੀਆਂ ਨਾ। ਇਟਾ ਬੇਤੇ ਦੱਸੋ ਕਿਹੜੇ ਪੂੜੇ ਪਗਦੇ ਜੀ ਕਿਤੇ ਕਿਸੇ ਨੂੰ ਰੋਟੀ ਖਾਦੀ ਹੋਵੇ ਤਾਂ ਦੱਸ ਦੇਣ ਵੀ ਆਹ ਸੜਕ 'ਤੇ ਉਹ ਗੱਡੀ ਨੇ ਲੱਕ ਕੱਢਣੀ ਹੈ ਜੀ ਐਨੇ ਗੈਸ ਸਿਲੰਡਰ ਕੱਢਣੇ ਆ ਆ ਖੜੀਏ ਜਿਹੜੀ ਗੱਡੀ ਸੀ ਠੀਕ ਹੈ ਮੈਂ ਬਾਈ ਜੀ ਐਸਐਸਪੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਗੈਸ ਸਿਲੰਡਰ ਕੱਢਦੇ ਹਸਾਰ ਦੇ ਬੰਦੇ ਪਿਕਅਪ ਗੱਡੀ 'ਤੇ ਲੈ ਕੇ ਜਾਂਦੇ ਆ ਅੱਜ ਵੀ ਉਹਨਾਂ ਨੇ ਗੈਸ ਸਿਲੰਡਰ ਦੇਨੇ ਵੀ ਕੱਢੇ ਆ ਲੈ ਕੇ ਜਾਣੇ ਆ ਮੈਨੂੰ ਰਾਤ ਨੂੰ ਲੇਟ ਪਤਾ ਲੱਗਿਆ ਮੈਂ ਨਾਲ ਦੀ ਨਾਲ ਆ ਗਿਆ ਬਾਈ ਜੀ ਦੇਖੋ ਤੁਸੀਂ ਭਾਈ ਜੀ ਉਹ ਤਾਂ ਵੱਜ ਜਲਾਲਾ ਜੀ ਦੀ ਮੈਂ 6 ਮਹੀਨੇ ਪਹਿਲਾਂ ਵੀਡੀਓ ਪਾਈ ਸੀ ਠੀਕ ਹੈ ਉੱਥੇ ਹੀ ਫੇਰ ਕੰਮ ਚੱਲ ਪਿਆ ਹਉ ਗੱਡੀ ਵਾਲੇ ਮੈਨੂੰ ਦੇਖ ਕੇ ਭੱਜੇ ਆ ਜੀ ਲੋਕਾਂ ਵਾਲੇ ਠੀਕ ਹੈ ਆ ਗੈਸ ਸਿਲੰਡਰ ਇਹ ਝੂ ਨਿਕਲਦੀ ਹੈ ਆ ਖੜੀ ਹੈ ਜੀ ਹਸਾਰ ਦੀ ਪਾਰਟੀ ਹੈ ਜਿਹੜੀ ਸਿਲੰਡਰ ਲੈ ਕੇ ਜਾਂਦੀ ਹੈ ਇਹ ਸਖਰਾਜ ਸਿੰਘ ਬੱਲ ਦਾ ਬਲਜਿੰਦਰ ਕੌਰ ਦੇ ਹਸਬੈਂਡ ਦਾ ਕੰਮ ਆ ਸਾਡੀ ਹੱਥ ਜੋੜ ਕੇ ਬੇਨਤੀ ਆ ਤਲਵੰਡੀ ਸਾਬੋ ਵਾਲਿਆਂ ਦੀ ਵੀ ਸਾਡੇ ਉਹ ਬੰਬ ਤੋਂ ਸਾਡਾ ਖੜਾ ਛੜਾਇਆ ਜਾ ਬਹੁਤ ਬਹੁਤ ਧੰਨਵਾਦ ਬਾਈ ਪਹਿਲਾਂ ਵੀ 6 ਮਹੀਨੇ ਪਹਿਲਾਂ ਠੰਡ ਚ ਬਈ ਵੀਡੀਓ ਪਾਈ ਸੀ ਬੇਤਨਾ ਤਲਵੰਡੀ ਸਾਬੋ ਗੈਸ ਸਿਲੰਡਰ ਨਿਕਲਦੇ ਆ ਬਈ ਟੈਂਕਰਾਂ ਚੋਂ ਦੇਖੋ ਬਈ ਲੁੱਕ ਨਿਕਲੀ ਜਾਂਦੀ ਆਹ ਟਰੱਕ ਉਹਨਾਂ ਅੰਦਰ ਜਾਣਾ ਬਈ ਉਹ ਮੁੰਡੇ ਬੈਠੇ ਆ ਸਾਈਡ ਤੇ ਇਧਰ ਇਧਰ ਬੈਠੇ ਸੀ ਡਰਾਈਵਰ ਇਹਨਾਂ ਨੇ ਪਹਿਲਾਂ ਅੰਦਰ ਖਤਰ ਇਸ਼ਾਰਾ ਕਰਤਾ ਸੀ ਗੱਡੀ ਦੇਖ ਕੇ ਫੇਰ ਰੋਕ ਗਏ ਬਈ ਉਹ ਸਾਹਮਣੇ ਬਈ ਉਹੀ ਨੋਹਰਾ ਤੇ ਉਹ ਫੇਰ ਚੱਲ ਪਿਆ ਬਈ ਗੈਸ ਸਿਲੰਡਰਾਂ ਹਸਾਰ ਦੇ ਬੰਦੇ ਆ ਬਈ ਜਿਹੜੇ ਅੱਜ ਗੱਡੀ ਲੈ ਕੇ ਆਏ ਜਿਨ੍ਹਾਂ ਨੇ ਭਰ ਕੇ ਲੈ ਕੇ ਜਾਣੀਆਂ ਠ ਤੇ ਬਾਈ ਜੀ ਮੈਂ ਐਸਐਸਪੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਦਾ ਵੀ ਇਹਦਾ ਪਰਚਾ ਸਿੱਧਾ ਬਲਜਿੰਦਰ ਕੌਰ ਦੇ ਘਰਾਂ ਵਾਲੇ ਸੁਖਰਾਜ ਬੱਲ ਤੇ ਦਿੱਤਾ ਜਾਵੇ ਸਾਡੇ ਬੰਬ ਬਣਿਆ ਗਿਆ ਜੀ ਲੱਕ ਨਾਲ ਇਹ ਸਿਲੰਡਰ ਲੋਕ ਮਾਰਨਗੇ ਜੀ ਇਹ ਸਿਲੰਡਰ ਚੋਰੀ ਕਰਦੇ ਆ ਅੱਛਾ ਇਹ ਨਾ ਕਰਨਾ ਚਾਹੁੰਦਾ 70 ਭਰ ਦਿੰਦਾ ਕੋਈ ਨਾ ਗੱਡੀ ਚੱਕਣ ਦਾ ਵਰਨੋਂ ਦੇ ਦਿੰਦੇ ਉਹ ਕੋਈ ਕੋਸਨ ਤੱਕਰੀ ਜਾਂਦਾ ਹੁਣ ਤੱਕ ਕੀ ਕਹਾ ਪਹਿਲਾਂ ਜਲਦੀ ਕਰ ਦਿਤਾ ਹੀ ਤੱਕ ਸਤਿ ਸ਼੍ਰੀ ਅਕਾਲ ਜੀ ਮੈਂ ਸਾਨੂੰ ਇੰਸਪੈਕਟਰ ਬੈਂ ਸਿੰਘ ਮੁਕੱਤਰ ਸਾਨਾ ਰਾਮਾ ਅੱਜ ਮੇਰੇ ਧਿਆਨ ਵਿੱਚ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਚੱਲ ਰਹੀ ਵੀਡੀਓ ਜਿਸ ਵਿੱਚ ਰੈਫਾਇਨਰੀ ਤੋਂ ਜਾਣ ਵਾਲੇ ਵਹੀਕਲ ਦੇ ਵਿੱਚੋਂ ਗੈਸ ਤੇਲ ਅਤੇ ਚਾਰਕੋਲ ਵਗੈਰਾ ਚੋਰੀ ਹੋਣ ਬਾਬਤ ਜ਼ਿਕਰ ਕੀਤਾ ਗਿਆ ਹੈ ਜੇ ਜੀ ਪੜਤਾਲ ਕੀਤੀ ਜਾ ਰਹੀ ਹੈ ਦਰਾਨੇ ਪੜਤਾਲ ਜੇਕਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਉਸਤੇ ਜ਼ਰੂਰੀ ਬੰਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਥੈਂਕ ਯੂ ਜੀ